ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਗੱਭਣ ਵੈੜ ਸੇਲ ਲਈ ਲੈ ਕੇ ਆਏ ਆਂਗੇ। ਜਰਸੀ ਆ ਗਈ ਬਾਈ, ਥੋੜੇ ਦਿਨਾਂ ਦੀ ਐ ਮੰਨ ਲਓ ਕਰਮ ਵਾਲੀ ਕੱਚੀ ਆ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਟੌਪ ਦਾ ਆ ਗਿਆ ਬਾਈ ਨਗੀਨਾ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੋ ਬਾਈ ਜੰਗ?
ਹਾਂ ਹਾਂ ਵਧੀਆ ਬਾਈ।
ਤੇ ਜੰਗ ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਂ ਆਪਣਾ ਜੰਗ ਸਿੰਘ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਨੇੜੇ ਪਿੰਡ ਬਾਈ।
ਨੇੜੇ ਆਪਣੇ ਆ ਗਿਆ ਸ਼ਹਿਰ ਭਦੌੜ ਤੇ ਨਿਹਾਲ ਸਿੰਘ ਵਾਲਾ।
ਠੀਕ ਆ, ਕੰਟੈਕਟ ਨੰਬਰ ਬੋਲ ਦਿਓ।
ਸਤਾਸੀ ਦੋ ਅਠੱਤਰ ਜ਼ੀਰੋ ਇਕਾਨਵੇਂ ਚੁਰੰਜਾ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਜੰਗ ਕੱਚੀ ਆ ਗਈ ਦਿਨਾਂ ਦੀ ਹੈ,
ਹਾਂ, ਹਫਤੇ ਦੀ ਕੱਚੀ ਹੈ ਇਹ,
ਹਫਤੇ ਦੀ ਬਾਈ ਕੱਚੀ ਆ ਗਈ।
ਪੂਰੀ ਨਿੱਘਾ ਨਰੋਈ ਤੇ ਕੱਦ ਵਾਲੀ।
ਠੀਕ ਆ, ਤੇ ਹੂੰ ਸ਼ੁਰੂ ਕਰ ਦਈਏ ਜੰਗ ਫਿਰ।
ਹਾਂ, ਨਿੱਕੀ ਨਾ ਮੰਨ, ਛੋਟੀ ਨਾ ਮੰਨੇ ਕੋਈ।
ਸਾਹਮਣੇ ਜਿਹੜੀ ਇਹ ਬਾਈ ਵੈੜ ਆ, ਕਿਹੜਾ ਸੂਆ ਸੂੰਦੀ ਹੈਗੀ?
ਇਹ ਆਪਣਾ ਦੂਜਾ ਸੂਆ ਸੂੰਦੀ ਆ, ਭਲਾ ਅਗਲਾ ਤੀਜਾ ਮੰਨ ਲੈ।
ਠੀਕ ਆ, ਭਾਵੇਂ ਅਗਲਾ ਤੀਜਾ ਮੰਨ ਲੈ, ਦੂਜਾ ਸੂਆ ਸੂੰਦੀ ਆ।
ਹਾਂ, ਬਰੀਡ ਬਰੂਡ ਦਿਖਾ ਤੂੰ, ਅੱਖ ਟੋਆ ਤੇ ਰਾਜੀ ਐ ਗੋਲ ਆ ਗਈ।
ਮੈਂ ਕਹਿਣਾ ਬਾਈ ਕਿਆ ਬਾਤ ਆ। ਤੇ ਜੰਗ ਕਿੰਨਾ ਰਿਕਾਰਡ ਰਿਹਾ ਬਾਈ ਪਿਛਲੇ ਸੂਏ?
ਸੋਲਾਂ ਲੀਟਰ ਚੋਇਆ ਬਾਈ, ਉਹ ਕਹਿੰਦੇ ਸੀ।
ਐਤਕੀ ਫਿਰ ਕਿੰਨੀ ਉਮੀਦ ਕਰਦੇ ਹੋ?
ਐਤਕੀ ਗਰਮੀ ਦਾ ਕਰਕੇ ਭਲਾ ਅਗਲਾ ਸੋਲਾਂ ਮੰਨ ਲੈ, ਤੇ ਕੇਰ ਵਾਲਾ ਹੋਇਆ ਤਾਂ ਕੋਈ ਸੇਬ ਵਾਲਾ ਕੋਈ ਅਠਾਰਾਂ ਚੋਲੂ।
ਹੂੰ ਤੇ ਬਾਈ ਤੁਹਾਨੂੰ ਜਾਤ ਬਰੀਡ ਚੈੱਕ ਕਰਾਉਣੇ ਆ, ਫੇਸ ਚੈੱਕ ਕਰੋ ਬਾਈ।
ਹਾਂ ਦੇਖ ਟੋਆ ਤਾਂ
ਜਰਸੀ ਅਗਲਾ ਕਹਿ ਦਿੰਦਾ ਤੇ ਫੇਸ ਚੈੱਕ ਕਰੋ, ਜਮਾ ਛੋਟਾ ਜਿਹਾ ਮੂੰਹ ਆ, ਨਿੱਕਾ ਜਿਹਾ ਕੰਨ ਆ ਗਿਆ, ਬੋਦੀ ਵਾਦੀ ਨਾ ਫੁੱਲ ਕਮਾਲ ਦੀ ਆ, ਫੁੱਲ ਚਮਕ ਵਾਲੀ ਆ ਗਈ, ਜਰਸੀ ਬਰੀਡ ਆ ਜਾਂਦੀ ਆ ਬਾਈ।
ਕੰਨ ਦੇ ਲਾ, ਨਿਗਾਹ ਨਿਗਾਹ ਨਿਗਾਹ,
ਥਣਾ ਦੀ ਕੁਆਲਿਟੀ ਚੈੱਕ ਕਰੋ, ਇੱਕ ਨੰਬਰ ਥਣਾ। ਜੰਗ ਮੈਂ ਕਹਿਣਾ ਥਣ ਨਹੀਂ ਮਿਲਦਾ ਇਹੋ ਜਿਹਾ।
ਬਾਹਲਾ ਚੰਗਾ ਥਾਣਾ ਦੇਖ ਤੂੰ, ਬਿੱਲ ਬਿੱਲ ਦੇਖ ਤੂੰ, ਬਾਹਲਾ ਚੰਗਾ ਥਾਣਾ।
ਕਿਆ ਬਾਤ ਆ, ਥਣਾ ਦੀ ਕੁਆਲਿਟੀ ਬਾਈ ਚੈੱਕ ਕਰ ਸਕਦੇ ਹੋ, ਇੱਕ ਨੰਬਰ ਥਣ ਲੱਗਾ ਵਾ, ਚਾਰੇ ਥਣ ਆ ਇਹਨੂੰ ਜਿਹਨੂੰ ਆਪਾਂ ਕਹਿ ਦਈਏ ਪੀੜੀ ਦੇ ਪਾਵੇ ਵਰਗਾ ਥਣ ਆ, ਉਹ ਥਣ।
ਪਾਵੇ ਵਰਗੇ ਬਣਨਾ ਹਜੇ ਤਾਂ, ਇਹ ਤੋਂ ਦੁੱਗਣਾ ਲੇਵਾ ਬਣਨਾ ਯਾਰ, ਹਜੇ ਦੁੱਗਣਾ ਤਿੱਗਣਾ ਇਹ ਤੋਂ ਬਣਾਉਣਾ ਲੇਵਾ।
ਹੂੰ ਤੇ ਫੀਟਿੰਗ ਆਪਾਂ ਚੈੱਕ ਕਰਾਉਣਾ, ਹਵਾਨੇ ਦੀ ਫੀਟਿੰਗ ਚੈੱਕ ਕਰੋ।
ਹਾਂ,
ਹਵਾਨਾ ਹਜੇ ਬਹੁਤ ਸੋਹਣਾ ਜਿਹਨੂੰ ਆਪਾਂ ਕਹਿ ਦਈਏ ਤਿਆਰ ਕਰਨਾ ਕੁਆਲਿਟੀ ਵਾਲਾ। ਬਾਕੀ ਕੋਈ ਵੀਰ ਛੋਟੀ ਨਾ ਮੰਨਿਓ ਕਿ ਨਹੀਂ ਜਾਂਗਾ।
ਛੋਟੀ ਨਾ, ਹਾਂ ਛੋਟੀ ਨਹੀਂ ਗੀ, ਓਡੀ ਹੈਗੀ ਆ ਬਸ, ਜਿੱਡੀ ਜਰਸੀ ਹੁੰਦੀ ਨਾ ਓਡੀ ਹੈਗੀ ਆ।
ਹਾਂ, ਜਿੱਡੀ ਜਰਸੀ ਹੁੰਦੀ ਆ ਓਡੀ ਹੈਗੀ ਆ। ਹੂੰ ਕਿਆ ਬਾਤ ਆ ਬਾਈ। ਤੋਰ ਦੇ ਖੋਲ ਕੇ ਬਈ ਜੰਗਾ। ਕੱਦ ਬਾਈ ਬਹੁਤ ਚੰਗਾ, ਬਰੀਡ ਬਹੁਤ ਚੰਗੀ ਆ, ਫੈਟ ਆ ਜਿਹੜੀ ਬਹੁਤ ਚੰਗੀ ਆਊਗੀ, ਜਰਸੀ ਬਰੀਡ ਆ ਜਾਂਦੀ ਹੈਗੀ। ਫੈਟ ਆ ਜਿਹੜੀ ਮੰਨ ਕੇ ਚੱਲੋ ਮੱਝਾਂ ਵਾਂਗੂ ਆਊਗੀ ਕਿ ਨਹੀਂ ਜੰਗ। ਦੁੱਧ ਗਾੜਾ ਹੋਊਗਾ, ਪੀਣ 'ਚ ਵੀ ਤੁਹਾਨੂੰ ਸਵਾਦ ਲੱਗੂਗਾ, ਇਹ ਨਹੀਂ ਹੋਊਗਾ ਵੀ ਸਵਾਦ ਨਹੀਂ ਲੱਗਣਾ।
ਹਾਂ, ਸਵਾਦ ਲੱਗੂਗਾ।
ਬਾਕੀ ਤੋਰਾ ਤਾਰਾ ਚੈੱਕ ਕਰੋ, ਨਵਾਂ ਹਾਣ ਆ, ਕੋਈ ਇਹ ਨਹੀਂ ਹੈਗਾ ਬੁਢਾਪਾ ਜਾਂਗਾ, ਗੋਲ ਮੋਲ ਪਈ ਆ।
ਹਾਂ, ਗੋਲ ਆ ਗਈ ਪੂਰੀ, ਐ ਨਹੀਂ ਕਿ ਕੋਈ ਲਿੱਸੀ ਲੰਜੀ, ਐ ਨਹੀਂ, ਰੰਗ ਰੂਪ ਦੇਖ ਲਾ।
ਕਿਆ ਬਾਤ ਆ ਬਾਈ। ਹੂੰ ਲਿੱਸੀ ਲਾਮੀ ਨਹੀਂ, ਰੰਗ ਰੂਪ ਜੰਗ ਇੱਥੇ ਖੜਾ ਕੇ ਚੈੱਕ ਕਰਾ ਮਾੜਾ ਜਿਹਾ ਰੰਗ ਲੈ ਚੈੱਕ ਕਰੋ ਬਾਈ, ਬਰੀਡ ਚੈੱਕ ਕਰੋ।
ਹਾਂ ਦੇਖ ਤੂੰ ਬਰੀਡ ਬਰੂਡ ਦੇਖ ਤੂੰ,
ਸ਼ਾਈਨਿੰਗ ਨਾ ਜੇ ਗੱਲ ਕਰੀਏ ਫੁੱਲ ਆ ਕਰਮ ਵਾਲੀ ਤੇ।
ਐਨ ਪੰਜਾਬ ਵਾਲੀ ਆ।
ਹੂੰ ਫੇਸ ਬਿਊਟੀ ਦਾ ਜਮਾ ਮੈਂ ਕਹਿਣਾ ਇੱਕ ਤਰ੍ਹਾਂ ਦਾ ਡਾਇਮੰਡ ਪੀਸ ਲਾ ਲਓ।
ਡੈਣ ਵੀ ਸੀ ਤੇ ਥਣ ਥੁਣ ਦੇਖ ਲੈ ਕਹੇ ਜਿਹਾ ਲੱਗਿਆ।
ਕਿਆ ਬਾਤ ਆ ਬਾਈ।
ਕਿਸੇ ਪੱਖ ਤੋਂ ਅੱਜ ਮਾਰ ਨਹੀਂ ਖਾਂਦੀ।
ਨਾ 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 ਨਾ, ਪੂਰੀ ਗੋਲ ਆ, ਉਹ ਵੀ ਰੰਗ ਵੀ ਹੋਰ।
ਹੂੰ, ਗੋਲ ਪਈ ਆ, ਕੱਚੀ ਕੱਚੀ ਪਈ ਆ, ਬਸ ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਤੇ ਬਈ ਮੁੱਲ ਵੀ ਤੁਹਾਨੂੰ ਜਿਹੜਾ ਬਾਈ ਅੱਜ ਦਊਗਾ ਕੱਚੀਆਂ ਵਾਲੀ ਦੇ ਦਊ ਕਿ ਨਹੀਂ ਜੰਗ?
ਹਾਂ, ਐਡੀ ਬੈੜ ਯਾਰ ਤੇ ਦੰਦਾਂ ਦੀ ਕਿੱਡੀ ਬੈੜ ਆ, ਪੂਰੀ ਪੂਰਾ ਕੱਦ ਵਾਲੀ ਬੈੜ ਆ।
ਹੂੰ, ਲੈ ਤੇ ਜੰਗ ਫਿਰ ਮੁੱਲ ਦੱਸ ਦੇ ਫਿਰ।
ਐ ਨਹੀਂ ਵੀ ਨਹੀਂ, ਐ ਨਹੀਂ ਵੀ ਨਿੱਕੇ ਦੇ ਲਾ, ਹੁਣ ਇੱਥੋਂ ਤੱਕ ਆਉਂਦੀ ਆ ਪੂਰੀ ਛਾਤੀ ਤੋਂ ਹਨਾ, ਛਾਤੀ ਤੋਂ ਲੰਘਦੀ ਆ।
ਲੈ ਨਿੱਕੀ ਨਾ ਮੰਨੋ ਬਾਈ ਦੇ ਬਾਈ ਕਿੱਥੇ ਤੱਕ। ਤੇ ਜੰਗ ਫਿਰ ਦੱਸ ਦੇ ਮੁੱਲ ਕੀ ਰਹੂ ਅੱਜ?
ਮੁੱਲ ਇਹਦਾ ਆਪਣਾ ਦੇਣ ਲੈਣ ਆਪਾਂ ਪੰਜਾਹ ਦੀ ਦੇ ਦੇਣੀ।
ਪੰਜਾਹ ਦੀ।
ਚੱਕ ਲੈ ਹੁਣ। ਹਾਂ, ਜੇ ਮੈਂ ਵੱਡੀ ਬੈੜ
ਚੱਕੋ ਬਾਈ ਕੱਚੀਆਂ ਵਾਲਾ ਮੁੱਲ ਆ ਪੰਜਾਹ ਹਜ਼ਾਰ ਦੀ ਅੱਜ ਤੁਹਾਨੂੰ ਜਰਸੀ ਵਹਿੜ ਆ ਬਾਈ ਕਹਿੰਦਾ ਆਪਾਂ ਦੇ ਦੇਣੀ।
ਤਿਆਰ ਹੋਈ ਨਾ ਪੂਰੀ ਪੈਂਹਠ ਦੀ ਆ ਤਿਆਰ ਹੋਈ ਇਹ ਇਹ ਦੇ ਲੈ।
ਹੂੰ, ਜਿੱਦਾਂ ਹੋ ਗਈ ਤਿਆਰ ਉਦਾਂ ਹੋਊਗਾ ਮੁੱਲ ਉਹ ਜਿਹਾ, ਕਿਉਂਕਿ ਜਿਹੜੀ ਹਵਾਨੇ ਦੀ ਫਿਟਿੰਗ ਆ ਉਹ ਬੜੀ ਕਮਾਲ ਦੀ ਆ ਬਾਈ।
ਹਾਂ,
ਇਹਨੇ ਤਾਂ ਐ ਮੰਨ ਲਓ ਹਜੇ ਖੜਿਆ ਨਹੀਂ ਜਾਣਾ, ਪੰਡ ਬੰਨ ਕੇ ਸੂਗੀ ਜਦੋਂ ਸੂਗੀ ਕਿ ਨਹੀਂ ਜੰਗ?
ਇੱਕ ਲੀਟਰ ਇਹਨੂੰ ਆਪਾਂ ਕੈਲਸ਼ੀਅਮ ਦਾ ਵੀ ਪਿਆਦਾ ਸ਼ੁਰੂ ਕਰਿਆ ਵਾ।
ਠੀਕ ਆ।
ਹਾਂ, ਫਿਰ ਤੇ ਉਹ ਵੀ ਸ਼ੁਰੂ ਕਰਿਆ ਵਾ। ਜੇ ਆਪਾਂ ਨੂੰ ਐ ਸੀ ਵੀ ਤਿਆਰ ਕਰਕੇ ਵੇਚਾਂਗੇ, ਚਲੋ ਜੇ ਲੈ ਗਿਆ ਕੋਈ ਠੀਕ ਹੈ, ਨਹੀਂ ਆਪਣਾ ਚੱਲੀ ਜਾਣਾ।
ਹੂੰ, ਠੀਕ ਆ ਬਾਈ। ਤੇ ਨਗ ਸੀਗਾ ਵੀਰ ਕੋਲੇ ਬਾਈ ਇੱਕ ਸੌ ਆਪਾਂ ਦਿਖਾ ਦਿੱਤਾ। ਜੇ ਕਿਸੇ ਵੀ ਵੀਰ ਨੂੰ ਪਸੰਦ ਆਵੇ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ।